ਹੈਲੋ ਐਵਰੀਬਾਡੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Hope so you are very well your places. ਤੇ ਅੱਜ ਦੀ ਜਿਹੜੀ ਆਪਾਂ ਵੀਡੀਓ ਪਾਉਣ ਲੱਗੇ ਆ ਤੁਹਾਡੇ ਲਈ, ਇਹ ਰਹਿਣਗੇ ਜੀ ਸ਼ੀਮਰ ਮਸਲੀਨ ਦੇ ਸੂਟ। ਬੜੇ ਪਿਆਰੇ ਜਿਹੇ ਸੂਟ ਨੇ ਜੀ, ਜੋ ਆਪਾਂ ਸਮਰ ਦੇ ਵਿੱਚ ਵੇਅਰ ਕਰ ਸਕਦੇ ਆਂਗੇ। ਬਹੁਤ ਸੋਹਣੇ ਸੂਟ ਨੇ, ਬਟ ਇਹਨਾਂ ਤੇ ਲਾਈਨਿੰਗ ਲੱਗੂਗੀ। ਵੈਸੇ ਜੇ ਕਿਸੇ ਨੇ ਨਹੀਂ ਲਗਵਾਉਣੀ ਗਰਮੀ ਦੇ ਵਿੱਚ ਤਾਂ ਨਾ ਵੀ ਲਗਵਾ ਸਕਦੇ ਨੇ, ਬਟ ਮੈਂ ਤਾਂ ਇਹੀ ਪ੍ਰੈਫਰ ਕਰੂੰਗੀ ਕਿ ਇਹ ਮਸਲੀਨ ਦੇ ਪਿਓਰ ਵਾਲੇ ਸੂਟ ਰਹਿਣਗੇ ਤਾਂ ਇਹਨਾਂ ਤੇ ਲਾਈਨਿੰਗ ਜ਼ਰੂਰ ਲਗਵਾਇਓ ਤੁਸੀਂ। ਬੜੇ ਸੋਹਣੇ ਸੋਹਣੇ ਜਿਹੇ ਸੂਟ ਨੇ ਤੇ ਸਟੱਫ ਹੀ ਬੜਾ ਪਿਆਰਾ ਜਿਹਾ ਇਹ, ਬਹੁਤ ਜ਼ਿਆਦਾ ਸੌਫਟ ਤੇ ਫਾਈਨ ਵਾਲਾ ਸਟੱਫ ਰਹੂਗਾ, ਬਹੁਤ ਹੀ ਜ਼ਿਆਦਾ ਵਧੀਆ ਸੁਪੀਰੀਅਰ ਫੈਬਰਿਕ ਹੈਗਾ। ਤੇ ਤੁਹਾਨੂੰ ਜਿਹੜੀ ਫੀਲ ਹੈ ਚੈੱਕ ਕਰਵਾ ਦਿੰਨੇ ਆ। ਬੜਾ ਸੋਹਣਾ ਜਿਹਾ ਸੂਟ ਹੈ ਤੇ ਕਲਰ ਵੀ ਬੜਾ ਪਿਆਰਾ ਜਿਹਾ ਹੈਗਾ, ਬਹੁਤ ਸੋਹਣਾ ਸੌਫਟ ਵਾਲਾ ਫੈਬਰਿਕ ਰਹੂਗਾ। ਤੇ ਫਸਟ ਕਲਰ ਆਪਣੇ ਕੋਲ ਇਹ ਕਲਰ ਹੈ ਜੀ, ਬੜਾ ਪਿਆਰਾ ਜਿਹਾ ਗਾਜਰੀ ਸ਼ੇਡ ਹੈਗਾ, ਬਹੁਤ ਸੋਹਣਾ ਜਿਹਾ ਪ੍ਰਿੰਟ ਹੈਗਾ ਇਹਦਾ, ਬਹੁਤ ਸੋਹਣਾ ਸੂਟ ਹੈ। ਤੇ ਇਹਨਾਂ ਦੇ ਜਿਹੜੇ ਪ੍ਰਾਈਸ ਨੇ ਉਹ ਵੀ ਬੜੇ ਜੈਨੂਅਨ ਜਿਹੇ ਪ੍ਰਾਈਸ ਨੇਗੇ। ਤੇ ਜੋ ਵੀ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋਗੇ। ਤੇ ਨੈਕਸਟ ਜਿਹੜਾ ਹੈਗਾ ਗਾ ਆਪਣੇ ਕੋਲ, ਇਹ ਬੜਾ ਸੋਹਣਾ ਜਿਹਾ ਪ੍ਰਿੰਟ ਹੈ, ਇਹ ਵੀ ਗ੍ਰੇ ਦੇ ਵਿੱਚ, ਗ੍ਰੇ ਬੜਾ ਸੋਹਣਾ ਜਿਹਾ, ਦੇਖੋ ਕਿੰਨਾ ਪਿਆਰਾ ਜਿਹਾ ਲੀਫ ਬਣੇ ਹੋਏ ਨੇਗੇ, ਬੜਾ ਸੋਹਣਾ ਜਿਹਾ ਫੈਬਰਿਕ, ਬੜਾ ਕਮਾਲ ਦਾ ਜੀ, ਬਹੁਤ ਸੋਹਣਾ ਫੈਬਰਿਕ ਹੈ। ਤੇ ਪੂਰਾ ਸੂਟ ਤੁਹਾਨੂੰ ਮੈਂ ਪ੍ਰਿੰਟ ਦਿਖਾ ਦਿੰਨੀ ਹੈਗੀ। ਬੜਾ ਸੋਹਣਾ ਜਿਹਾ ਇਹਦਾ ਜਿਹੜਾ ਪ੍ਰਿੰਟ ਹੈਗਾ, ਪ੍ਰਿੰਟ ਬੜਾ ਪਿਆਰਾ ਜਿਹਾ ਇਹਦਾ। ਤੇ ਇਹਨਾਂ ਦੀ ਪ੍ਰਾਈਸ ਵੀ ਬਹੁਤ ਘੱਟ ਨੇ। ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਤੁਹਾਨੂੰ ਦਿਖਾਵਾਂਗੇ ਆਪਾਂ, ਦੱਸਾਂਗੇ ਨਾਲ ਨਾਲ ਤੇ ਆਪਣਾ ਕੰਟੈਕਟ ਨੰਬਰ ਵੀ ਦੇਵਾਂਗੇ। ਤੇ ਨੈਕਸਟ ਜੋ ਹੈਗਾ ਉਹ ਇਹ ਵੀ ਲਾਈਟ ਜਿਹਾ ਪੀਚ ਸ਼ੇਡ ਹੈਗਾ, ਰਸਟ ਪੀਚ ਜਿਹਾ ਸ਼ੇਡ ਹੈਗਾ ਇਹਦੇ ਵਿੱਚ, ਬੜਾ ਸੋਹਣਾ ਜਿਹਾ। ਕਲਰ ਬੜੇ ਸੋਹਣੇ ਸੋਹਣੇ ਨੇਗੇ, ਪ੍ਰਿੰਟ ਵੀ ਬੜੇ ਸੋਹਣੇ ਜਿਹੇ ਨੇ ਇਹਨਾਂ ਦੇ, ਮਿਕਸ ਅਪ ਜਿਹੇ ਪ੍ਰਿੰਟ ਨੇਗੇ, ਬਹੁਤ ਸੋਹਣੇ ਜਿਹੇ ਪ੍ਰਿੰਟ ਨੇਗੇ। ਤੇ ਨੈਕਸਟ ਦੇਖੋ ਕਿੰਨਾ ਪਿਆਰਾ ਜਿਹਾ ਪ੍ਰਿੰਟ ਆਏਗਾ, ਕਿੰਨਾ ਸੋਹਣਾ ਜਿਹਾ ਪ੍ਰਿੰਟ ਆਏਗਾ ਇਹ ਜੈਲੋ ਦੇ ਵਿੱਚ, ਬਹੁਤ ਸੋਹਣਾ ਪ੍ਰਿੰਟ ਹੈਗਾ ਇਹ ਵੀ। ਇਹਨੂੰ ਪੈਰਟ ਜਾਂ ਜੈਲੋ ਕਹਿ ਸਕਦੇ ਹਾਂ ਆਪਾਂ, ਜੈਲੋ ਵੀ ਨਹੀਂ ਕਹਿ ਸਕਦੇ, ਪੈਰਟ ਜਾਂ ਜੈਲੋ ਹੈਗਾ, ਬੜਾ ਸੋਹਣਾ ਜਿਹਾ, ਦੇਖੋ ਕਿੰਨਾ ਪਿਆਰਾ ਜਿਹਾ ਪ੍ਰਿੰਟ ਹੈਗਾ। ਤੇ ਨੈਕਸਟ ਜੋ ਹੈਗਾ ਉਹ ਬੜਾ ਪਿਆਰਾ ਜਿਹਾ ਬਲੈਕ ਦੇ ਵਿੱਚ, ਇਹ ਵੀ ਬਹੁਤ ਸੋਹਣਾ ਜਿਹਾ ਪ੍ਰਿੰਟ ਹੈਗਾ। ਪ੍ਰਿੰਟ ਸਾਰੇ ਬਹੁਤ ਜ਼ਿਆਦਾ ਸੋਹਣੇ ਨੇ, ਸਾਰੇ ਡਿਜ਼ਾਈਨਿੰਗ, ਪ੍ਰਿੰਟ ਤੇ ਸਟੱਫ ਬੜਾ ਪਿਆਰਾ ਹੈਗਾ। ਹਲਕਾ ਤੇ ਲਾਈਟ weight suit ਰਹਿਣਗੇ, ਸੂਟ ਬੜੇ ਲਾਈਟ weight ਨੇਗੇ, ਬਹੁਤ ਸੋਹਣੇ ਸੂਟ ਨੇ ਜੀ ਇਹ। ਤੇ ਜੇ ਤੁਸੀਂ ਪ੍ਰਾਈਸ ਸੁਣੋਗੇ ਤਾਂ ਸੁਣ ਕੇ ਹੈਰਾਨ ਹੀ ਰਹਿ ਜਾਓਗੇ, ਪ੍ਰਾਈਸ ਵੀ ਬਹੁਤ ਜੈਨੂਅਨ ਨੇ। ਤੇ ਇਹਨਾਂ ਦੇ ਵਿੱਚ ਜਿਹੜੇ ਆਪਣੇ ਕੋਲੇ ਕਲਰ ਨੇਗੇ, ਕਲਰ ਵੀ ਸਾਰੇ ਮਿਕਸ ਅਪ ਜਿਹੇ ਆਏ ਨੇਗੇ। ਇਹ ਬਜ਼ੁਰਗਾਂ ਵਾਸਤੇ ਵੀ ਨੇਗੇ ਤੇ ਆਪਾਂ ਘੱਟ ਏਜ ਵਾਲੇ ਵੀ ਪਾ ਸਕਦੇ ਨੇ, ਲਾਈਟ ਡਾਰਕ ਹਰ ਤਰ੍ਹਾਂ ਦਾ ਆਪਾਂ ਲੈ ਕੇ ਆਏ ਆਂਗੇ। ਜਿੰਨੇ ਵੀ ਸੂਟ ਲੈ ਕੇ ਆਏ ਆ, ਇਹਨਾਂ ਦੇ ਵਿੱਚ ਕੁਆਂਟਿਟੀ ਮਿਲ ਜੂਗੀ, ਬਟ ਕਲਰ ਸੇਮ ਹੀ ਰਹਿਣਗੇ। ਦੇਖੋ ਜੀ, ਕਿੰਨਾ ਪਿਆਰਾ ਜਿਹਾ ਪ੍ਰਿੰਟ ਹੈ। ਪ੍ਰਿੰਟ ਹੀ ਬੜੇ ਸੋਹਣੇ ਸੋਹਣੇ ਨੇ ਇਹਨਾਂ ਦੇ, ਬਹੁਤ ਸੋਹਣੇ ਪ੍ਰਿੰਟ ਨੇ। ਤੇ ਨੈਕਸਟ ਬੜਾ ਪਿਆਰਾ ਜਿਹਾ ਫਿਰੋਜ਼ੀ, ਲਾਈਟ ਜਿਹਾ ਫਿਰੋਜ਼ੀ ਕਲਰ ਹੈਗਾ। ਬੜੇ ਸੋਹਣੇ ਸੋਹਣੇ ਪ੍ਰਿੰਟ ਨੇਗੇ। ਤੇ ਨੈਕਸਟ ਆ ਗਿਆ ਜੀ ਇਹ ਵਾਲਾ, ਬੜਾ ਸੋਹਣਾ ਜਿਹਾ ਸੂਟ ਹੈ ਇਹ ਵੀ। ਤੇ ਸਾਰੇ ਸੂਟ maslin shimmer ਮਸ਼ਲੀਨ ਦੇ ਵਿੱਚ ਰਹਿਣਗੇ ਜੀ। ਤੇ ਬਹੁਤ ਸੋਹਣਾ ਫੈਬਰਿਕ ਹੈ, ਜੋ ਵੀ ਤੁਸੀਂ ਲੈਣਾ ਚਾਹੁੰਦੇ ਹੋ ਤਾਂ ਲੈ ਸਕਦੇ ਹੋਗੇ। ਤੇ ਲਾਸਟ ਵਨ ਜੋ ਆਪਣੇ ਕੋਲ ਹੈਗਾ ਜੀ, ਇਹ ਵੀ ਆਫ ਵਾਈਟ ਦੇ ਵਿੱਚ ਹੀ ਹੈਗਾ। ਬੜਾ ਸੋਹਣਾ ਜਿਹਾ ਵੀ। ਸਾਰੇ ਕਲਰ ਇੱਕ ਤੋਂ ਇੱਕ ਨੇਗੇ। ਜਿਹੜਾ ਕਲਰ ਵੀ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਤੇ ਆਪਣਾ ਜਿਹੜਾ ਨੰਬਰ ਹੈ 9253115036, ਆਪਣਾ ਨੰਬਰ, ਇਹਦੇ ਉੱਤੇ ਕੰਟੈਕਟ ਕਰਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋਗੇ। ਜੇ ਤੁਸੀਂ ਵਿਜ਼ਿਟ ਕਰਨਾ ਚਾਹੁੰਦੇ ਹੋ ਤਾਂ ਮੋਸਟ welcome ਹੈ ਜੀ ਤੁਹਾਡਾ, ਤਾਂ ਤੁਸੀਂ ਵਿਜ਼ਿਟ ਵੀ ਕਰ ਸਕਦੇ ਹੋ। ਅਸੀਂ ਜਾਖਲ, ਹਰਿਆਣਾ, ਡਿਸਟ੍ਰਿਕਟ ਫਤਿਹਾਬਾਦ, ਤਹਿਸੀਲ ਟੋਹਾਣਾ ਤੋਂ ਤੇ ਨੀਅਰ ਪਟਵਾਰ ਆਫਿਸ ਆਪਣਾ ਘਰ ਤੋਂ ਹੀ ਕੰਮ ਸਟਾਰਟ ਕੀਤਾ ਹੋਇਆ, ਤਾਂ ਤੁਸੀਂ ਵਿਜ਼ਿਟ ਕਰਕੇ ਵੀ ਸੂਟ ਲੈ ਸਕਦੇ ਹੋਗੇ। ਤੇ ਅੱਜ ਵਾਲੇ ਜਿਹੜੇ ਸੂਟ ਨੇਗੇ, ਇਹਨਾਂ ਦਾ ਪ੍ਰਾਈਸ ਸਿਰਫ 800 ਰੁਪਿਆ ਰਹੂਗਾ ਜੀ, ਸਿਰਫ 800 ਰੁਪਿਆ। Only 800 ਰੁਪਏ ਦੇ ਵਿੱਚ ਇਹ ਸੂਟ ਤੁਹਾਨੂੰ ਮਿਲ ਰਿਹਾ ਤੇ ਸ਼ਿਪਿੰਗ ਐਕਸਟਰਾ ਰਹੂਗੀ। Thank you ਜੀ।